ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦਹੀਂ ਵਾਲੀ ਬੂੰਦੀ ਬਣਾਉਣ ਲੱਗੇ ਬਿਲਕੁਲ ਸੌਖੇ ਤਰੀਕੇ ਦੇ ਨਾਲ। ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਨੇ ਨਾ, ਉਹ ਆਪਾਂ ਘਰੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਨੀ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਤਰੀਕਾ ਸਾਡਾ ਬਿਲਕੁਲ ਆਸਾਨ ਹੁੰਦਾ ਆ। ਦੋ ਕੌਲੀਆਂ ਮੈਂ ਬੇਸਣ ਦੀਆਂ ਲੈਣੀਆਂ, ਇੱਕ ਕੌਲੀ ਆਪਾਂ ਪਾ ਲਈ ਆ, ਛਾਣ ਲੈਂਦੇ, ਦੂਜੀ ਕੌਲੀ ਆਪਾਂ ਹੋਰ ਪਾ ਕੇ ਉਹ ਵੀ ਛਾਣ ਲੈਂਦੇ ਆ। ਤੇ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਛਾਣ ਲੈਣਾ ਆ। ਹੈ ਤਾਂ ਸਾਫ਼ ਆ, ਪਰ ਫਿਰ ਵੀ ਇਹਦੇ ਵਿੱਚ ਡਲੀਆਂ ਵਗੈਰਾ ਜੋ ਵੀ ਗੱਠਾਂ ਵਗੈਰਾ ਹੁੰਦੀਆਂ, ਸਾਰੀਆਂ ਖਤਮ ਹੋ ਜਾਂਦੀਆਂ ਆ। ਇਸ ਕਰਕੇ ਆਪਾਂ ਬੇਸਣ ਨੂੰ ਛਾਣ ਲੈਂਦੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਬਿਲਕੁਲ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜੀ ਇਹ ਬੂੰਦੀ ਦਹੀਂ ਵਾਲੀ ਘਰੇ ਤਿਆਰ ਕਰਨੀ ਆ ਫਟਾਫਟ। ਤੇ ਥੋੜ੍ਹੇ ਜਿਹੇ ਬੇਸਣ ਦੇ ਨਾਲ, ਦੋ ਕੌਲੀਆਂ ਬੇਸਣ ਨਾਲ ਕਾਫੀ ਬੂੰਦੀ ਬਣ ਕੇ ਤਿਆਰ ਹੋਣੀ। ਦੇਖੋ, ਛਾਣਨੀ ਬਿਲਕੁਲ ਸਾਫ਼ ਆ ਨਾ, ਕੁਛ ਨਹੀਂ ਨਿਕਲਿਆ। ਤੇ ਇਹ ਪਾਈ ਆਪਾਂ ਕਾਲੀ ਮਿਰਚ ਟੇਸਟ ਅਨੁਸਾਰ, ਲਾਲ ਮਿਰਚ, ਕਿਉਂਕਿ ਆਪਾਂ ਦਹੀਂ 'ਚ ਪਾਉਂਦੇ ਤਾਂ ਹੁੰਦੇ ਹੀ ਆ ਮਸਾਲਾ, ਤੇ ਲੂਣ ਪਾ ਲਿਆ ਤੇ ਥੋੜ੍ਹੀ ਜਿਹੀ ਹਲਦੀ ਰੰਗ ਵਾਸਤੇ ਪਾ ਲਈ ਆ। ਤੇ ਇਹ ਆਪਾਂ ਪਾ ਲਿਆ ਜੀ ਪੁਦੀਨਾ, ਜਿਹੜਾ ਆ ਆਪਾਂ ਸੁਕਾਏ ਆ ਘਰੇ, ਤੇ ਉਹ ਆਪਾਂ ਹੱਥ ਤੇ ਮਸਲ ਕੇ ਪਾ ਦਿੱਤਾ। ਠੀਕ ਆ ਜੀ, ਪੁਦੀਨੇ ਵਾਲੀਆਂ ਪਕੌੜੀਆਂ ਆਪਾਂ ਬਾਜ਼ਾਰੋਂ ਲੈ ਕੇ ਆਨੇ ਆ ਨਾ, ਤੇ ਇਹ ਆਪਾਂ ਘਰੇ ਬਣਾ ਕੇ ਲੱਗੇ ਆ ਤਿਆਰ ਕਰਨ। ਤੇ ਇਹਨੂੰ ਆਪਾਂ ਪਹਿਲਾਂ ਮਿਕਸ ਕਰ ਲੈਂਦੇ ਆ, ਸਾਰੇ ਮਿਰਚ ਮਸਾਲੇ ਜੋ ਵੀ ਹੈਗੇ ਆਪਾਂ ਪਾਏ। ਤੇ ਮੈਂ ਜਿਹੜੇ ਮੇਜਰ ਕੱਪ ਹੁੰਦਾ ਨਾ, ਮੈਂ ਉਹ ਨਹੀਂ ਲੈਂਦੀ ਹੈਗੀ, ਘਰ ਵਾਲੀ ਕੌਲੀ ਗਲਾਸ ਦੇ ਨਾਲ ਮੈਂ ਨਾਪ ਜਿਹੜਾ ਹਰ ਇੱਕ ਲੈਂਦੀ ਆ। ਤੇ ਕਈ ਕਮੈਂਟ ਆ ਜਾਂਦੇ ਨਾ ਵੀ ਸਾਡੇ ਕੋਲ ਕੱਪ ਹੈ ਨਹੀਂ ਗੇ ਤੇ ਅਸੀਂ ਕਿੱਦਾਂ ਪੂਰਾ ਪੂਰਾ ਨਾਪ ਕਰੀਏ। ਇਸ ਕਰਕੇ ਆਪਾਂ ਜਿਹੜੀ ਜ਼ਿਆਦਾ ਕਰਕੇ ਆਪਾਂ ਕੌਲੀਆਂ ਗਲਾਸ ਉਹਦੇ ਨਾਲ ਹੀ ਨਾਪ ਕਰੀਦਾ। ਦੋ ਕੌਲੀਆਂ ਬੇਸਣ ਦੀਆਂ ਆਪਾਂ ਛਾਣੀਆਂ ਸੀ, ਇੱਕ ਕੌਲੀ ਭਰ ਕੇ ਪਾਣੀ ਦੀ ਆਪਾਂ ਪਹਿਲਾਂ ਪਾ ਦਿੱਤੀ ਇਹਦੇ ਵਿੱਚ। ਤੇ ਇਹਨੂੰ ਆਪਾਂ ਰਲਾ ਲੈਂਦੇ ਬੇਸਣ ਨੂੰ, ਤੇ ਇੱਕ ਕੌਲੀ ਆਪਾਂ ਹੋਰ ਭਰ ਕੇ ਲੈ ਲਈ ਆ। ਪੂਰਾ ਪਾਣੀ ਨਹੀਂ ਹੁਣ ਆਪਾਂ ਪਾਉਣਾ, ਥੋੜ੍ਹਾ ਥੋੜ੍ਹਾ ਪਾ ਕੇ ਹੁਣ ਆਪਾਂ ਰਲਾਉਣਾ, ਜਿੰਨਾ ਲੱਗੂਗਾ ਆਪਾਂ ਦਿਖਾ ਦੇਣਾ ਤੁਹਾਨੂੰ। ਤੇ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜੋ ਵੀ ਜਿੱਦਾਂ ਵੀ ਚੀਜ਼ ਤਿਆਰ ਕਰਦੇ ਆ, ਤੁਹਾਡੇ ਸਾਹਮਣੇ ਹੀ ਅਸੀਂ ਮਿਕਸ ਕਰਨਾ, ਤੁਹਾਡੇ ਸਾਹਮਣੇ ਹੀ ਬੇਸਣ ਪਾਣੀ ਜੋ ਵੀ ਜਿੰਨਾ ਵੀ ਲੱਗਣਾ ਤੁਹਾਡੇ ਸਾਹਮਣੇ ਹੀ ਆਪਾਂ ਦਿਖਾ ਦੇਣਾ ਵੀ ਇੰਨਾ ਜਿਹੜਾ ਆਪਣਾ ਟੋਟਲ ਪਾਣੀ ਲੱਗਿਆ ਹੈ ਤੇ ਆਪਾਂ ਇੰਨਾ ਬੇਸਣ ਸੀ, ਇੱਦਾਂ ਦਾ ਆਪਾਂ ਘੋਲ ਤਿਆਰ ਕਰਨਾ। ਤੇ ਦੂਜਾ, ਜਦੋਂ ਵੀ ਆਪਾਂ ਬੂੰਦੀ ਇਹ ਬਣਾਉਣੀ ਹੈ ਨਾ ਦਹੀਂ ਵਾਲੀ, ਤੇ ਇਹਦੇ ਲਈ ਬੇਸਣ ਦਾ ਵਧੀਆ ਘੋਲਣਾ ਜ਼ਰੂਰੀ ਆ। ਬੇਸਣ ਵਧੀਆ ਘੁਲਿਆ ਹੋਣਾ ਚਾਹੀਦਾ ਆ। ਤੇ ਇਹਨੂੰ ਆਪਾਂ 10 ਕੁ ਮਿੰਟ ਜਿਹੜਾ ਰਲਾ ਕੇ ਰੱਖ ਦਿੱਤਾ ਸੀ। ਇਦਾਂ ਦਾ ਬੇਸਣ ਆਪਾਂ ਜਿਹੜਾ ਮਿਕਸ ਕੀਤਾ, ਇੰਨਾ ਪਾਣੀ ਬਚ ਗਿਆ। 1.75 ਕੌਲੀਆਂ ਆਪਣੀਆਂ ਪਾਣੀ ਦੀਆਂ ਲੱਗ ਗਈਆਂ। ਦੋ ਕੌਲੀਆਂ ਦੇ ਵਿੱਚੋਂ ਜਿਹੜਾ ਥੋੜ੍ਹਾ ਜਿਹਾ ਪਾਣੀ ਆਪਣਾ ਬਚ ਗਿਆ, ਮਤਲਬ 1.75 ਕੌਲੀਆਂ ਲੱਗੀਆਂ ਆਪਣੀਆਂ। ਤੇ ਮੈਂ ਕੜਛੀ ਨਾਲ ਵੀ ਦਿਖਾ ਦਿੰਦੀ ਚੱਕ ਕੇ। ਤੇ ਇਦਾਂ ਦਾ ਆਪਾਂ ਤਾਂ ਇਹਨੂੰ ਬੇਸਣ ਨੂੰ ਰਲਾਇਆ ਕਿ ਜਿਹੜੀ ਬੂੰਦੀ ਆਪਣੀ ਬਿਲਕੁਲ ਉਹ ਪਤਲੀ ਬਣੂਗੀ। ਜੇ ਬੇਸਣ ਆਪਾਂ ਮੋਟਾ ਰੱਖਾਂਗੇ ਨਾ, ਬੂੰਦੀ ਆਪਣੀ ਫਿਰ ਮੋਟੀ ਮੋਟੀ ਬਣਨੀ ਆ ਉਹ। ਤੇ ਇਦਾਂ ਦੀ ਝਰਨੀ ਤਾਂ ਆਪਣੇ ਸਾਰਿਆਂ ਦੇ ਘਰਾਂ 'ਚ ਹੁੰਦੀ ਆ। ਤੇ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਆਪਾਂ ਚੱਕ ਕੇ ਝਰਨੀ 'ਚ ਇਦਾਂ ਪਾਈ ਜਾਣਾ ਤੇ ਆਪਣੇ ਆਪ ਬੂੰਦੀ ਜਿਹੜੀ ਉਹ ਥੱਲੇ ਡਿੱਗੀ ਜਾਣੀ ਆ।
ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਬੂੰਦੀ ਆਪਣੀ ਬਣ ਕੇ ਫਟਾਫਟ ਤਿਆਰ ਹੋ ਜਾਂਦੀ ਆ। ਤੇ ਪਹਿਲਾਂ ਆਪਣਾ ਤੇਲ ਜਿਹੜਾ ਫੁੱਲ ਗਰਮ ਆ, ਫੁੱਲ ਸੇਕ ਆ, ਤੇ ਫਿਰ ਆਪਾਂ ਸੇਕ ਨੂੰ ਮੀਡੀਅਮ ਕਰ ਦੇਣਾ। ਪਹਿਲਾਂ ਤੇਲ ਨੂੰ ਪੂਰਾ ਗਰਮ ਕਰਨਾ ਆਪਾਂ, ਤੇ ਬਾਅਦ ਚ ਆਪਾਂ ਤੇ ਦੂਜੀ ਵਾਰੀ ਜਦੋਂ ਆਪਾਂ ਪਾਉਣੀ ਆ ਨਾ ਬੂੰਦੀ, ਤੇ ਝਰਨੀ ਨੂੰ ਆਪਾਂ ਸਾਫ਼ ਕਰਕੇ ਫੇਰ ਪਾਉਣੀ ਆ। ਇੱਕ ਵਾਰੀ ਆਪਾਂ ਜਦੋਂ ਪਾ ਦਿੱਤੀ ਤਾਂ ਝਰਨੀ ਲਿਬੜ ਗਈ ਆਪਣੀ, ਤੇ ਉਹਨੂੰ ਸਾਫ਼ ਚਾਹੇ ਟਿਸ਼ੂ ਨਾਲ ਕਰ ਦਿਓ, ਕੱਪੜੇ ਨਾਲ ਕਰ ਲਓ। ਹਰ ਵਾਰੀ ਜਦੋਂ ਵੀ ਤੁਸੀਂ ਦੁਬਾਰਾ ਬੂੰਦੀ ਪਾਉਣੀ ਹੈ ਨਾ, ਤੁਸੀਂ ਇਹਨੂੰ ਸਾਫ਼ ਕਰਨਾ। ਦੇਖੋ ਪਹਿਲੀ ਵਾਰ ਜਿਹੜਾ ਆਪਾਂ ਪਾਈ ਸੀ ਤੇ 1.5-2 ਮਿੰਟ ਮਸੀਂ ਇਹਨੂੰ ਲੱਗਦੇ ਆ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਫਟਾਫਟ, ਕਿਉਂਕਿ ਬਿਲਕੁਲ ਪਤਲੀ ਹੁੰਦੀ ਹੈ। ਤੇ ਪਹਿਲੀ ਵਾਰੀ ਜਿਹੜੀ ਪਾਈ ਉਹ ਆਪਾਂ ਕੱਢ ਲੈਂਦੇ, ਕਿਸੇ ਬੜੇ ਭਾਂਡੇ ਦੇ ਵਿੱਚ ਆਪਾਂ ਪਾ ਲੈਂਦੇ ਆ। ਤੇ ਦੂਜੀ ਵਾਰੀ ਫੇਰ ਆਪਾਂ ਪਾਉਣ ਲੱਗੇ, ਬਸ ਥੋੜੀ ਜਿਹੀ ਬਣਾ ਕੇ ਆਪਾਂ ਦਿਖਾ ਦੇਣੀ ਆ ਤੇ ਸਾਰੀ ਬੂੰਦੀ ਫਿਰ ਆਪਾਂ ਇੱਦਾਂ ਤਿਆਰ ਕਰਨੀ, ਕਿਉਂਕਿ ਕਾਫੀ ਟਾਈਮ ਲੱਗ ਜਾਣਾ ਮੈਨੂੰ, ਇਸ ਕਰਕੇ ਆਪਾਂ ਪੂਰੀ ਵੀਡੀਓ ਨਹੀਂ ਬਣਾ ਸਕਦੇ। ਤੇ ਵੀਡੀਓ ਤੁਹਾਨੂੰ ਪਤਾ ਹੀ ਅਸੀਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਈ ਦੀ ਹੁੰਦੀ ਹੈ। ਤੇ ਦੂਜਾ ਮੈਂ ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਨੀ ਆ, ਤੇ ਕੋਈ ਅਸੀਂ ਇਹਦੇ ਵਿੱਚ ਡੁਪਲੀਕੇਟ ਕੰਮ ਨਹੀਂ ਕਰਦੇ ਹੈਗੇ, ਜੋ ਓਰੀਜਨਲ ਹੁੰਦਾ, ਸਹੀ ਹੁੰਦਾ, ਆਪਾਂ ਉਹੀ ਦਿਖਾਈਦਾ। ਤੇ ਇਹ ਵੀ ਬੂੰਦੀ ਆਪਣੀ ਦੇਖੋ ਤਿਆਰ ਹੋ ਗਈ, ਫਟਾਫਟ ਬਣ ਜਾਂਦੀ ਆ। ਤੇ ਇਹਨੂੰ ਵੀ ਆਪਾਂ ਕੱਢ ਲੈਣੀ, ਬਸ ਸਾਰੀ ਬੂੰਦੀ ਆਪਾਂ ਇੱਦਾਂ ਤਿਆਰ ਕਰ ਲੈਣੀ, ਫਿਰ ਸਾਰੀ ਤਿਆਰ ਕਰਕੇ ਮੈਂ ਤੁਹਾਨੂੰ ਦਿਖਾਣੀ ਆ। ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ। ਕਮੈਂਟ ਤੁਹਾਡੇ ਮੈਨੂੰ ਬਹੁਤ ਹੀ ਐਨਰਜੀ ਦਿੰਦੇ ਆ, ਮੈਨੂੰ ਪਤਾ ਲੱਗ ਜਾਂਦਾ ਆ ਤੇ ਕਿੱਦਾਂ ਦੀ ਮੇਰੀ ਜਿਹੜੀ ਵੀਡੀਓ, ਕਿੰਨੇ ਕੁ ਇਹਨੂੰ ਪਿਆਰ ਕਰਦੇ ਆ ਮੇਰੇ ਵੀਰ ਭੈਣ ਜੋ ਵੀ ਹੈਗੇ। ਤੇ ਇਸ ਕਰਕੇ ਤੁਸੀਂ ਦੱਸਿਆ ਕਰੋ ਅਸੀਂ ਕਿੱਥੋਂ ਦੇਖਦੇ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਕਰਦੀ ਮੈਂ, ਹਰ ਵੀਡੀਓ 'ਤੇ ਦੱਸਦੀ ਆ, ਇਕੱਲੇ ਬੰਦੇ ਨੂੰ ਇਹ ਪੂਰੀ ਤਿਆਰੀ ਕਰਨੀ ਬਹੁਤ ਔਖੀ ਹੁੰਦੀ ਆ। ਤੇ ਐਸੇ ਤਰ੍ਹਾਂ ਹੀ ਆਪਾਂ ਜਿਹੜੀ ਬੂੰਦੀ ਆ ਨਾ, ਜਦੋਂ ਆਪਾਂ ਤੇਲ ਚੋਂ ਕੱਢ ਲੈਂਦੀ ਆ, ਇਹ ਡਾਰਕ ਹੋ ਜਾਂਦੀ ਆ, ਤੇ ਐਦਾਂ ਆਪਾਂ ਪੂਰੀ ਬੂੰਦੀ ਜਿਹੜੀ ਆ ਤਿਆਰ ਕਰ ਲੈਣੀ ਆ। ਠੀਕ ਆ ਜੀ, ਫਿਰ ਮੈਂ ਪੂਰੀ ਤਿਆਰ ਕਰਕੇ ਦਿਖਾਣੀ। ਦੇਖੋ ਇੰਨੀ ਕੁ ਆਪਾਂ ਬਣਾ ਲਈ ਆ, ਬਾਕੀ ਆਪਣਾ ਬੇਸਣ ਦਾ ਘੋਲ ਜਿਹੜਾ ਬਚਿਆ ਪਿਆ ਆ, ਤੇ ਆ ਦੇਖੋ ਆ ਬਚਿਆ ਪਿਆ ਹੈ ਨਾ, ਤੇ ਦੋ ਵਾਰੀ ਆਪਾਂ ਬਣਾ ਕੇ ਕੱਢ ਲਈਏ, ਥੋੜੀ ਜਿਹੀ ਬਣਾ ਕੇ ਆਪਾਂ ਤੁਹਾਨੂੰ ਦਿਖਾ ਦਿੱਤੀ, ਹੁਣ ਪੂਰੀ ਬਣਾ ਕੇ ਦਿਖਾਲਦੇ ਆ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ। ਦੇਖੋ ਆਪਾਂ ਸਾਰੀ ਬੂੰਦੀ ਬਣਾ ਲਈ ਆ, ਤੇ ਦੇਖੋ ਦੋ ਕੌਲੀਆਂ ਬੇਸਣ ਦੀਆਂ ਨਾਲ ਕਿੰਨੀ ਬੂੰਦੀ ਆਪਣੀ ਤਿਆਰ ਹੋ ਗਈ ਆ। ਤੇਲ ਜਿਹੜਾ ਆਪਣਾ ਬਚ ਗਿਆ, ਇਹਨੂੰ ਜ਼ਿਆਦਾ ਟਾਈਮ ਨਹੀਂ ਰੱਖਣਾ ਆਪਾਂ, 1-2 ਦਿਨ ਰੱਖ ਸਕਦੇ ਆ ਤੇ ਉਹਨੂੰ ਦੁਬਾਰਾ ਯੂਜ਼ ਕਰ ਸਕਦੇ ਆਪਾਂ, ਜ਼ਿਆਦਾ ਜ਼ਿਆਦਾ ਲੰਮਾ ਸਮਾਂ ਨਹੀਂ, ਜਿਹੜਾ ਇੱਕ ਵਾਰ ਤੇਲ ਵਰਤ ਲਿਆ ਨਾ, ਜ਼ਿਆਦਾ ਲੰਮਾ ਸਮਾਂ ਨਹੀਂ ਰੱਖਣਾ ਚਾਹੀਦਾ ਉਹ। ਤੇ ਦੇਖੋ ਕਿੰਨੀ ਸੋਹਣੀ ਆਪਣੀ, ਕੁਛ ਨਹੀਂ ਆਪਾਂ ਹੁਣ ਇਹਦੇ ਵਿੱਚ ਪਾਣਾ, ਲੂਣ ਮਿਰਚ ਮਸਾਲਾ ਆਪਾਂ ਪਹਿਲੇ ਰਲਾਏ ਆ ਇਹ 'ਚ, ਤੇ ਐਦਾਂ ਹੀ ਆਪਾਂ ਇਹਨੂੰ ਦਹੀਂ ਦੇ ਵਿੱਚ ਪਾ ਸਕਦੇ। ਦੇਖੋ ਦੋ ਕੌਲੀਆਂ ਨਾਲ ਆਪਾਂ ਕਿੰਨੀ ਬੜੀ ਬੂੰਦੀ ਤਿਆਰ ਕਰ ਲਈ ਆ, ਕਾਫੀ ਸਮਾਂ ਇਹਦੇ ਨਾਲ ਆਪਣਾ ਲੰਘ ਜਾਂਦਾ। ਠੀਕ ਆ ਜੀ, ਮੇਰੀ ਵੀਡੀਓ ਚੰਗੀ ਲੱਗਦੀ ਹੋਈ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਤੇ ਦੇਖੋ ਮੈਂ ਲਾਗੇ ਉਹ ਕਰਕੇ ਵੀ ਦਿਖਾਣੀ ਆ, ਬਹੁਤ ਵਧੀਆ ਆਪਣੀ ਬੂੰਦੀ ਜਿਹੜੀ ਦਹੀਂ ਵਾਲੀ ਫਟਾਫਟ ਬਣ ਕੇ ਤਿਆਰ ਹੋ ਗਈ ਆ। ਤੇ ਸਾਰੇ ਘਰੇ ਬਣਾਇਆ ਕਰੋ, ਆਪਾਂ ਨੂੰ ਪਤਾ ਆਪਾਂ ਕੀ ਕੀ ਇਹ ਚ ਪਾਇਆ, ਤੇਲ ਕਿੱਦਾਂ ਦਾ ਵਰਤਿਆ, ਬੇਸਣ ਕਿੱਦਾਂ ਆਪਾਂ ਸਾਫ਼ ਕੀਤਾ, ਤੇ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਤਿਆਰ ਕਰ ਲੈਂਦੇ ਜੀ। ਵੀਡੀਓ ਦੇਖ।